ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣਾ ਪਿੰਡ ਧੁੰਦਾ ਹੈ ਤੇ ਘੋੜੀ ਨੂੰ ਤਿੰਨ ਸਾਲ ਬਾਅਦ ਆਪਾਂ ਟ੍ਰੀਟਮੈਂਟ ਕੀਤਾ। ਬਾਈ ਜੀ ਦੱਸਣਗੇ ਦਾ ਮੈਂ ਟ੍ਰੀਟਮੈਂਟ ਕੀਤਾ, ਰਹਿੰਦੀ ਨਹੀਂ ਸੀ ਘੋੜੀ ਇਹ। ਅੱਜ ਇਹ ਆਪਾਂ ਚਾਰ ਮਹੀਨੇ ਦੀ ਚੈੱਕ ਕੀਤੀ, ਹੁਣ ਗੱਭਣ ਆਏ। ਹਾਂ, ਬੋਲੋ, ਦੱਸੋ ਜੀ।
ਹਾਂਜੀ, ਇਹ ਜੀ ਪਹਿਲੇ ਸਾਲ ਇਹਨੇ ਬੱਚਾ ਸੁੱਟ ਦਿੱਤਾ ਸੀਗਾ। ਫਿਰ ਇੱਕ ਸਾਲ ਜਿਹੜੀ ਉਹ ਨਹੀਂ ਖਲੋਤੀ, ਖਾਲੀ ਨਿਕਲੀ ਆ, ਤੇ ਫਿਰ ਦੂਜੇ ਇਹ ਦੂਜਾ ਸਾਲ ਫਿਰ ਜਿਹੜੀ ਆ ਉਹ ਫੇਰ ਮਲਾਈ ਤੇ ਫੇਰ ਮਤਲਬ ਇਹ ਟਿਕੀ ਆ।
ਅੱਛਾ ਜੀ।
ਹਾਂਜੀ।
ਹੁਣ ਦੂਜੇ ਸਾਲ ਗੱਭਣ ਹੋਈ ਹੈ ਇਹ।
ਹਾਂਜੀ, ਮਤਲਬ
ਆਪਾਂ ਜਾਣੀ ਪਿੱਛੇ ਦਾ ਇਲਾਜ ਕੀਤਾ, ਤੁਹਾਨੂੰ ਜੋ ਮੈਂ ਇਹਦਾ ਚੈੱਕ ਕਰਕੇ ਤੁਹਾਨੂੰ ਲੈ ਕੇ ਦੇ ਗਿਆ ਜੋ ਟ੍ਰੀਟਮੈਂਟ ਉਹ ਤੁਸੀਂ ਸਾਰਾ ਕੀਤਾ।
ਹਾਂ, ਦੇ ਦੇ ਗਏ। ਹਾਂਜੀ।
ਤੇ ਉਸ ਤੋਂ ਬਾਅਦ ਹੁਣ ਇਹ ਦੋਵਾਂ ਸਾਲਾਂ ਬਾਅਦ ਦੋਵਾਂ ਸਾਲਾਂ ਬਾਅਦ ਅੱਜ ਆਪਾਂ ਚਾਰਾਂ ਮਹੀਨਿਆਂ ਦੀ ਗੱਭਣ ਆ ਹੁਣ ਚੈੱਕ ਕੀਤੀ ਹੈ, ਚੈੱਕ ਪਾਸ ਆ।
ਹਾਂਜੀ ਹਾਂਜੀ
ਤੇ ਮੈਂ ਕਿਹਾ ਚਲੋ ਆਪਾਂ ਆਪਣੇ ਭਰਾਵਾਂ ਨਾਲ ਸ਼ੇਅਰ ਕਰੀਏ, ਹੋਰ ਵੀ ਕੋਈ ਪ੍ਰੋਬਲਮ।
ਹਾਂਜੀ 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 ਪਤਾ ਹੁੰਦਾ ਉਹ ਬੰਦਿਆਂ ਨੂੰ।
ਬਾਕੀ ਤੁਸੀਂ ਆਪਦਾ ਤਜਰਬਾ ਦੱਸ ਦਿਓ, ਡਾਕਟਰ ਤੁਹਾਡੇ ਕੋਲ ਕਿਵੇਂ ਆਇਆ, ਤੁਹਾਨੂੰ ਕਿਵੇਂ ਲੱਗਾ, ਇਲਾਜ ਦਾ ਕੀ ਹਿਸਾਬ ਕਿਤਾਬ?
ਹਾਂਜੀ, ਇਦਾਂ ਜੀ ਵੀ ਅਸੀਂ ਪਹਿਲੋਂ ਵੀ ਡਾਕਟਰ ਸਾਹਿਬ ਇਸ ਨੂੰ ਬੇਨਤੀ ਕੀਤੀ ਸੀ ਵੀ ਘੋੜੀ ਜਿਹੜੀ ਆ ਚੈੱਕ ਕਰਕੇ ਉਹਦਾ ਇਲਾਜ ਕਰਨਾ। ਡਾਕਟਰ ਸਾਹਿਬ ਨੇ ਆਣ ਕੇ ਇਲਾਜ ਕੀਤਾ ਬੜਾ ਵਧੀਆ, ਦੋ ਤਿੰਨ ਵਾਰ ਆਣ ਕੇ ਜੋ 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 ਇਹਨੂੰ ਚਾਹੀਦਾ ਸੀ ਦਵਾਈ, ਟੀਕਾ, ਪਾਊਡਰ ਕੋਈ ਦਿੱਤਾ। ਮਤਲਬ ਇਹਨਾਂ ਦੀ ਮਿਹਰਬਾਨੀ, ਜਾਨੀ ਇਹਨਾਂ ਦੇ ਇਲਾਜ ਕਰਨ ਦੇ ਨਾਲ ਜਿਹੜੀ ਘੋੜੀ ਆ ਉਹ ਮਤਲਬ ਠਹਿਰ ਗਈ ਐ ਕੀ।
ਹਾਂਜੀ, ਚਲੋ ਮਿਹਰਬਾਨੀ। ਵਾਹਿਗੁਰੂ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ